ਹਾਂ ਮਾਤਾ, ਕੀ ਗੱਲ ਆ ਹੁਣ ਤੈਨੂੰ?
ਮੈਨੂੰ ਕੀ ਗੱਲ ਹੋਣੀ ਆ?
ਨਾ ਫੋਨ ਕਾਹਤੋਂ ਲਾਇਆ ਸੀਗਾ?
ਮੈਨੂੰ ਤਾਂ ਮੁੰਡੇ ਨੇ ਤੰਗ ਬਹੁਤ ਕੀਤਾ ਸੀ ਤਾਂ ਮੈਂ ਤਾਂ ਫੋਨ ਲਾਇਆ ਸੀ।
ਕਰਦਾ ਮੁੰਡਾ ਤੈਨੂੰ ਤੰਗ, ਮੇਰੇ ਇੱਥੇ ਘਰ ਬਣਨੀ ਨਹੀਂ ਚਾਹੀਦੀ, ਮੈਂ ਤੈਨੂੰ ਪਹਿਲੇ ਦੱਸ ਦਿੱਤਾ। ਜੇ ਆਈ ਨਾ ਉਹਦੇ ਨਾਲ ਫੇਰ ਦੇਖੀ ਤੂੰ, ਮੇਰੇ ਤੋਂ ਬੁਰਾ ਕੋਈ ਨਹੀਂ। ਤੂੰ ਜਿਹੜਾ ਸਾਡਾ ਘਰ ਖਰਾਬ ਕਰਨ ਤੇ ਹੋਈ ਓ, ਮੈਂ ਤੈਨੂੰ ਦੱਸ ਦਿੱਤਾ ਬੰਦਿਆਂ ਵਾਂਗੂ।
ਮੈਂ ਨਹੀਂ ਆਉਂਦੀ ਪੁੱਤ, ਤੁਸੀਂ ਆਪਣਾ ਘਰ ਸਾਂਭੋ।
ਨਾ ਤੇਰੇ ਤੋਂ ਇੱਕ ਦਿਨ ਹੀ ਨਹੀਂ ਜਵਾਕ ਸਾਂਭ ਹੋਇਆ, ਤੇ ਜਾ ਤੂੰ ਆਪਣੇ ਮਾਪਿਆਂ ਦੇ, ਮੈਂ ਆਪ ਹੀ ਸਾਂਭ ਲੂੰ। ਨਾਲੇ ਮੈਂ ਵੀ ਦੇਖੂੰਗਾ ਤੇਰੇ ਮਾਪੇ ਕਿਹੜੇ ਪਟਿਆਲੇ ਦੇ ਮਹਾਰਾਜੇ ਨਾਲ ਵਿਆਹੁੰਦੇ ਆ ਤੈਨੂੰ।
ਮੈਂ ਤੈਨੂੰ ਦੱਸ ਦਿੱਤਾ, ਪੇਕਿਆਂ ਤੱਕ ਨਾ ਜਾਇਆ ਕਰ। ਮੈਂ ਵੀ ਤੇਰੇ ਤੋਂ ਤੀਹ ਪੈਂਤੀ ਲੱਖ ਰੁਪਇਆ ਕਢਾ ਕੇ ਤੇਰਾ ਖਹਿੜਾ ਛੱਡੂੰਗੀ।
ਜੋ ਮਰਜ਼ੀ ਕਰ ਲਾ, ਤਲਾਕ ਤਾਂ ਮੈਂ ਹੁਣ ਲੈਣਾ ਹੀ ਲੈਣਾ ਆ। ਨਾ ਤੂੰ ਕਿਸੇ ਦੀ ਇੱਜ਼ਤ ਕਰਦੀ, ਨਾ ਮੇਰੀ ਮਾਂ ਦੀ, ਨਾ ਮੇਰੀ ਭੈਣ ਦੀ, ਤੇ ਮੈਂ ਤੈਨੂੰ ਇੱਥੇ ਰੱਖ ਕੇ ਕੀ ਕਰਨਾ?
ਜਾ ਜਾ, ਮੈਂ ਨਹੀਂ ਡਰਦੀ ਤੇਰੇ ਕੋਲੋਂ। ਕੋਈ ਵਧੀਆ ਜਿਹਾ ਹੁਣ ਵਕੀਲ ਕਰ ਲਈ, ਨਾਲੇ ਪੁੱਤ ਪੈਸੇ ਇਕੱਠੇ ਕਰ ਲਈ, ਤੇਰਾ ਤਾਂ ਖਹਿੜਾ ਮੈਂ ਹੁਣ ਪੈਸੇ ਲੈ ਕੇ ਹੀ ਛੱਡੂ।
ਹੈਲੋ, ਹਾਂਜੀ ਭਾਬੀ ਜੀ, ਕੀ ਹਾਲ ਜੀ?
ਨਾ ਤੂੰ ਕੀ ਲੈਣਾ ਮੇਰੇ ਹਾਲ ਤੋਂ? ਤੂੰ ਤਾਂ ਬਹੁਤ ਖੁਸ਼ ਹੋਣੀ ਆ ਸਾਡੇ ਘਰ ਅੱਗ ਲਾ ਕੇ। ਸ਼ਾਂਤੀ ਮਿਲ ਗਈ ਹੁਣ ਤੈਨੂੰ, ਤੇਰੀਆਂ ਮਰਜ਼ੀਆਂ ਹੋ ਗਈਆਂ।
ਭਾਬੀ ਭਲਾ ਮੈਂ ਕੀ ਕਿਹਾ?
ਹੋਰ ਕਿਹਾ ਨਹੀਂ ਤੂੰ ਕੁਛ? ਤੇਰੇ ਤਾਂ ਤੇਰੀ ਮਾਂ ਦੇ ਤਾਂ ਪਵਾੜੇ ਆ ਸਾਰੇ, ਮੇਰਾ ਘਰ ਖਰਾਬ ਕਰਕੇ ਰੱਖ ਦਿੱਤਾ, ਮੈਨੂੰ ਤਾਂ ਘਰੋਂ ਕੱਢ ਦਿੱਤਾ। ਹੁਣ ਜਾ ਕੇ ਉੱਥੇ ਬਹਿ ਜਾ ਲਾਲਾ ਡੇਰੇ ਜਾ ਕੇ, ਪਰ ਮੇਰੇ ਨਿਆਣਾ ਦਾ ਨਾ ਸ਼ਰਾਬ ਤੈਨੂੰ ਮਾਰੂਗਾ। ਉਹ ਮੈਂ ਵੀ ਦੇਖਦੀ ਆ ਇਸ ਬੁੜੇ ਨੂੰ ਕੌਣ ਆਪਣੀ ਧੀ ਦਿੰਦਾ। ਮੈਂ ਤਾਂ ਫਸ ਗਈ ਸੀ ਇਹਨਾਂ ਵਿਆਹ ਕਰਾ ਕੇ। ਉਹ ਬਹਿ ਜੇ ਵਿਚੋਲੇ ਦਾ ਬੇੜਾ ਜਿਹਨੇ ਮੈਨੂੰ ਇਦਾਂ ਦਾ ਪਾਤਾ ਮੇਰੇ ਪੱਲੇ।
ਭਲਾ ਭਾਬੀ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਮੈਨੂੰ ਲੜਨ ਨੂੰ ਫੋਨ ਕੀਤਾ ਤੁਸੀਂ?
ਇਹਨੂੰ ਵੀ ਭਾਬੀ ਟਿਕਾ ਨਹੀਂ ਆਉਂਦਾ ਜਦ ਤੱਕ ਮੇਰੇ ਤੋਂ ਚਾਰ ਗੱਲਾਂ ਸੁਣ ਨਹੀਂ ਲੈਂਦੀ।
ਆਹੋ ਚੱਲ ਅੰਦਰ ਨੂੰ ਚੱਲ, ਮੀਂਹ ਆ ਗਿਆ, ਉੱਥੇ ਬਹਿ ਕੇ ਗੱਲ ਕਰਦੇ ਆਂ।
ਚੱਲ ਵਧੀਆ, ਤਲਾਕ ਹੋ ਜਾਊਗਾ ਤੇ ਚਾਰ ਪੈਸੇ ਆਉਣਗੇ ਮੈਨੂੰ ਵੀ, ਤੇ ਮੈਨੂੰ ਕੰਮ ਕਰਨ ਦੀ ਲੋੜ ਨਾ ਪਊਗੀ।
ਭਾਬੀ ਪਤਾ ਨਹੀਂ ਕੀ ਕਰਨ ਲੱਗ ਪਈ, ਆਈ ਨਹੀਂ ਹਜੇ ਤੱਕ।
ਉਹ ਆ ਜਾ ਹੁਣ ਤੂੰ, ਕੀ ਗੱਲ ਆ ਵੀ ਕਿਹੜਾ ਮੇਕਅਪ ਕਰਨ ਲੱਗ ਪਈ ਇੰਨਾ ਟਾਈਮ ਲਾਤਾ?
ਮੈਂ ਕੋਈ ਮੇਕਅਪ ਨਹੀਂ ਕਰਦੀ, ਅਸੀਂ ਚੱਲੀਆਂ, ਨਾਲੇ ਕੋਈ ਕੰਮ ਕਾਰ ਦੇਖ ਲਈ, ਜੇ ਕੰਮ ਕਾਰ ਦੇਖਣ ਗਿਆ ਤਾਂ ਕੁੰਡਾ ਲਾ ਕੇ ਜਾਈ, ਖੁੱਲੇ ਨਾ ਛੱਡ ਜਾਈ।
ਜਾਓ ਤੁਸੀਂ, ਕੋਈ ਨਹੀਂ ਮੈਂ ਚੱਲ ਜਾਣਾ ਆ, ਜਾਓ ਤੁਸੀਂ।
ਆ ਜਾਓ ਦੀਦੀ, ਸਮਾਨ ਰੱਖ ਲਿਆ ਤੁਸੀਂ ਸਾਰਾ?
ਹੋਰ ਹੋਰ ਰੱਖ ਲੈ।
ਚਲ ਆ ਜਾਓ।
ਭਾਬੀ ਆਪਾਂ ਤੁਰ ਤਾਂ ਪਈਆਂ ਆ, ਇਹ ਕੁੜੀ ਨੂੰ ਨਾਲ ਹੀ ਲੈ ਆਉਣਾ ਸੀਗਾ।
ਹਾਂਜੀ। ਨਹੀਂ ਕੋਈ ਨਹੀਂ, ਚਾਚੀ ਸਾਂਭ ਲੈਣੀ ਕੁੜੀ, ਏਦਾਂ ਤਾਂ ਨਹੀਂ ਨਿਆਣੇ ਸਾਂਭਦੇ ਆਪਣੇ, ਕੋਈ ਨਹੀਂ ਆਪਾਂ ਆ ਜਾਣਾ ਛੇਤੀ ਆ, ਉੱਥੇ ਕਿਹੜਾ ਟਾਈਮ ਲੱਗਣਾ ਹੈ।
ਆਹੋ, ਮੈਂ ਕਿਹਾ ਰੋਟੀ ਪਾਣੀ ਵੀ ਉਹਨੂੰ ਟਾਈਮ ਨਾਲ ਦੇ ਦੇਵੇ ਫੇਰ ਆ।
ਹਾਂ, ਨਹੀਂ ਨਹੀਂ ਦੇ ਦੇਣਾ, ਮੈਂ ਉਹਦਾ ਕਹਿ ਕੇ ਆਈ ਸੀ, ਮੈਂ ਕਿਹਾ ਧਿਆਨ ਰੱਖੀ ਮਾੜਾ ਜਿਹਾ ਉਹਦਾ।
ਚੱਲ ਹੁਣ ਇਹ ਵੀ ਆ ਮੋਹਰੇ ਵਕੀਲ ਕੋਈ ਵਧੀਆ ਜਿਹਾ ਮਿਲ ਜਾਵੇ ਤਾਂ ਵਧੀਆ ਆ, ਕੰਮ ਨਿਬੜੇ।
ਨਹੀਂ ਕੋਈ ਨਹੀਂ ਮਿਲ ਜਾਣਾ, ਮਿਲ ਹੀ ਜਾਣਾ ਜਾਂ ਚੱਲਣਾ।
ਹਾਂ, ਮੈਂ ਤਾਂ ਸੱਚੀ ਰਾਤੀ ਨੀਂਦ ਨਹੀਂ ਆਈ ਸਾਰੀ ਰਾਤ, ਸੁਪਨੇ 'ਚ ਵੀ ਉਹੀ ਘੁੰਮਦਾ ਰਿਹਾ ਮੇਰੇ ਤਾਂ।
ਹਾਂ, ਨੀਂਦ ਕੀ ਆਉਣੀ ਹੈ। ਚੱਲ ਦੇਖਦੇ ਹੈਗੇ।
ਨਾ ਚੱਲ ਆ ਜਾ।
ਚੱਲ ਭਾਬੀ, ਕੰਮ ਤਾਂ ਹੋ ਗਿਆ।
ਹੋਰ ਕੀ, ਫੇਰ ਵੀ ਟਾਈਮ ਨਾਲ ਚੱਲ ਗਈਆਂ ਤਾਂ ਮਿਲ ਗਿਆ ਵਕੀਲ।
ਟਾਈਮ ਨਾਲ ਤਾਂ ਚੱਲ ਗਿਆ, ਟਾਈਮ ਲੱਗ ਵੀ ਬਹੁਤ ਗਿਆ।
ਹੋ ਟਾਈਮ ਤਾਂ ਫੇਰ ਹੁਣ ਲੱਗਣਾ ਹੀ ਸੀ, ਇਦਾਂ ਸਰਕਾਰੀ ਕੰਮਾਂ ਨੂੰ ਟਾਈਮ ਬਹੁਤ ਲੱਗਦਾ ਆ।
ਨਾ ਉਹ ਪਤਾ ਨਹੀਂ ਕੀ ਕਰਦਾ ਹੋਣਾ, ਉਹ ਵੀ ਆਪਣੇ ਕਰਦਾ ਹੋਣਾ ਕੁਛ ਨਾ ਕੁਛ, ਪੈਰਵਾਈ ਪਾਈ ਤਾਂ ਹੋਣੀ ਆ ਉਹਨੇ ਕੋਈ ਨਾ ਕੋਈ ਤਾਂ।
ਹਾਂ ਆਹੋ, ਦੇਖਦੇ ਆ ਹੁਣ ਕੀ ਕਰੂਗਾ ਕੀ ਨਹੀਂ ਕਰੂਗਾ।
ਨਾ ਭਾਬੀ, ਉਹ ਅਮਨ ਨੀ ਉਹ?
ਉਹ ਹੀ ਇਹ ਪਤਾ ਨਹੀਂ ਕੀ ਕਰਦਾ ਬਾਹਰ ਖੜਾ।
ਨਾਲੇ ਤੂੰ ਕਹਿੰਦੀ ਉਹਨੇ ਕੰਮ ਲੱਭਣ ਜਾਣਾ ਆ।
ਦੇਖ ਤਾਂ ਕਿਹੜੇ ਕੰਮ ਕਰਦਾ ਫਿਰਦਾ ਇਹ, ਪਤਾ ਨਹੀਂ ਕੀ ਲੱਭਦਾ ਇਹਦੇ ਵਿੱਚੋਂ।
ਕਿ ਨਹੀਂ? ਤੂੰ ਇੱਥੋਂ ਕੀ ਲੱਭਣ ਲੱਗਾ ਆ?
ਉਹ ਮੈਂ ਤਾਂ ਦੇਖਦਾ ਸੀਗਾ ਬੂਟੀਆਂ ਨਹੀਂ ਮਗਾ, ਪਤਾ ਨਹੀਂ ਕਾਹਦੀਆਂ ਬੜੀਆਂ ਬੂਟੀਆਂ ਨਹੀਂ ਹੋਈਆਂ ਇਹ।
ਤੂੰ ਮੈਨੂੰ ਚਾਰਦਾ ਆ ਬਹੁਤ, ਤੂੰ ਭੂਹੇ ਚੜਿਆ, ਮੈਨੂੰ ਪਤਾ ਤੂੰ ਕੀ ਲੱਭਦਾ ਇੱਥੋਂ।
ਮੈਂ ਕੀ ਲੱਜਣਾ ਇੱਥੋਂ ਭਲਾ, ਦੱਸ ਦੱਸ ਦੇਣ ਹੋਈਆਂ ਤੂੰ।
ਆਹੋ, ਐਵੇਂ ਕਮਲਿਆਂ ਵਾਂਗ ਕਰਦਾ ਰਹਿੰਦਾ ਆ।
ਇਹਨੂੰ ਕੋਈ ਫਿਕਰ ਫਾਕਾ ਹੈਗਾ ਵੀ ਧੱਕੇ ਖਾਂਦੀਆਂ ਫਿਰਦੀਆਂ, ਕੋਈ ਮੈਂ ਕੰਮ ਕਾਰ ਲੱਭਾਂ ਕਿ ਨਹੀਂ? ਹੋਰ ਹੀ ਕੰਮ ਕਰਨ ਲੱਗਾ ਆ ਇਹ, ਜੇ ਕਹੋ ਤਾਂ ਫੇਰ
ਭਾਵੇਂ ਇਹਦੇ ਕੀੜ ਪਤੰਗਾ ਕੋਈ ਲੜ ਜਾਵੇ, ਇਹਨੂੰ ਪਤਾ ਨਹੀਂ ਲੱਗਦਾ ਇਹਨੂੰ।
ਉਹ ਨਹੀਂ ਲੜਦਾ ਕੁਛ ਵੀ। ਤੇ ਕਿੱਦਾਂ ਤੁਸੀਂ ਗਈਆਂ ਸੀ, ਕੀ ਬਣਿਆ?
ਬਣਿਆ ਕੰਮ ਤਾਂ ਹੋ ਗਿਆ ਆ।
ਅੱਛਾ,
ਆਹੋ, ਤੇ ਅਰਜੀ ਲੱਗ ਗਈ ਆ। ਉਹ ਕਹਿੰਦੇ ਚਾਰ ਪੰਜਾਂ ਦਿਨਾਂ ਤੱਕ ਨਾ ਤੁਹਾਨੂੰ ਪਤਾ ਲੱਗ ਜਾਊਗਾ, ਵਕੀਲ ਮਿਲ ਜਾਣਾ ਆ।
ਚੰਗੀ ਤਰ੍ਹਾਂ ਉਹਨਾਂ ਨਾਲ ਗੱਲ ਕਰ ਲੈਣੀ ਸੀਗੀ ਵੀ ਸਾਡਾ ਕੰਮ ਛੇਤੀ ਕਰਾ ਦੇਣ।
ਉਹ ਭਰਾਵਾ, ਚੰਗੀ ਤਰ੍ਹਾਂ ਹੀ ਗੱਲ ਕਰਕੇ ਆਏ ਆ। ਚਾਰ ਪੰਜ ਦਿਨ ਕਹਿੰਦੇ ਸੀਗੇ, ਫਿਰ ਕਹਿੰਦੇ ਦੱਸ ਦੇਵਾਂਗੇ ਤੁਹਾਨੂੰ, ਫਿਰ ਕੇਸ ਸ਼ੁਰੂ ਹੋ ਜਾਣਾ ਆ।
ਤੂੰ ਫਿਕਰ ਨਹੀਂ ਕਰਨਾ, ਭਰਾ ਤੇਰਾ ਨਾਲ ਹੀ ਆ ਤੇਰੇ ਖੜਾ, ਠੀਕ ਆ? ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਜਿਹੜਾ ਉਹ ਸਿਰ ਚੜਿਆ ਨਾ, ਬਹੁਤ ਗੱਲਾਂ ਕਰਦਾ, ਕੋਈ ਗੱਲ ਨਹੀਂ, ਅਸੀਂ ਲਾਉਣਾ ਵੀ ਜਾਣਦੇ ਆ ਉਹਨੂੰ।
ਨਾ ਘਰੇ ਹੀ ਬੈਠਾ ਰਿਹਾ, ਕੋਈ ਕੰਮ ਕਾਰ ਦੇਖ ਕੇ ਆਂਦਾ ਕਿ ਨਹੀਂ?
ਨਾ ਮੈਂ ਉਹਨਾਂ ਛੱਡ ਕੇ ਕਿੱਥੇ ਜਾਂਦਾ ਭਲਾ?
ਲੈ, ਚੋਰਾਂ ਦੇ ਘਰ ਨਹੀਂ ਚੋਰ ਪੈਂਦੇ ਹੁੰਦੇ। ਆਪਣਾ ਕੰਮ ਲੱਭ ਕਿਤੇ ਜਾ ਕੇ, ਇੱਥੇ ਐਵੇਂ ਤੀਵੀਆਂ ਦੇ ਵਿੱਚ ਬੈਠਾ ਰਹਿੰਦਾ ਆ।
ਦੇਖ ਕਿੱਦਾਂ ਲੁੱਤਰ ਲੁੱਤਰ ਗੱਲਾਂ ਕਰਦੀ ਆ। ਤੇਰੇ 'ਚ ਹੀ ਕਮੀਆਂ ਹੋਣੀਆਂ, ਤਦੀ ਉਹ ਤੇਰੇ ਨਾਲ ਲੜਦਾ ਆ।
ਨਾ ਤੂੰ ਜਾ ਕੇ ਰਹਿ ਲਾ ਉਹਦੇ ਨਾਲ, ਤੈਨੂੰ ਵੀ ਪਤਾ ਲੱਗ ਜੂ ਉਹ ਕਿੱਦਾਂ ਦਾ ਆ। ਸੌ ਵਾਰੀ ਤੇਰੀ ਬੇਇੱਜ਼ਤੀ ਕੀਤੀ, ਹੱਲੇ ਵੀ ਉਹਦਾ ਪੱਖ ਲੈਂਦਾ ਤੂੰ।
ਉਹ ਮੈਂ ਤਾਂ ਤੇਰਾ ਸਾਥ ਦਿੰਦਾ ਆ, ਤੂੰ ਤਾਂ ਮੈਨੂੰ ਨਹੀਂ ਸਿੱਧਾ ਬੋਲਦੀ।
ਸਿੱਧਾ ਤੈਨੂੰ ਕੀ ਬੋਲਾਂ?
ਚਲੋ ਹੁਣ ਅੰਦਰ ਨੂੰ, ਇੱਥੇ ਹੁਣ ਸਾਰੀਆਂ ਗੱਲਾਂ ਬਾਤਾਂ ਕਰੀਆਂ, ਨਾਲ ਸਾਡੀਆਂ ਲੱਤਾਂ ਰਹਿ ਗਈਆਂ। ਆਹੋ, ਚਾਹ ਚੂ ਜਾ ਕੇ ਤਾਂ ਪੀਏ।
ਚਲੋ ਆ ਜਾਓ।
ਥੱਕ ਹੋਣਾ ਹੀ ਸੀ। ਤੁਸੀਂ ਕਿੱਦਾਂ ਲੈਕਚਰ ਦੇਣ ਲੱਗੇ ਸੀਗੇ ਬਾਹਰ ਖੜ ਕੇ, ਹੈਂ? ਤੁਹਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੋਂ ਧੱਕੇ ਖਾਂਦੀਆਂ ਆਈਆਂ ਕਿ ਨਹੀਂ। ਚੱਲ ਦੀਦੀ ਬੈਠ, ਮੈਂ ਚਾਹ ਬਣਾਵਾਂ ਘੁੱਟ। ਹੋਏ ਮੈਂ ਮਰ ਗਈ। ਦੇਖਦਾ ਆ ਭਾਂਡਿਆਂ ਦਾ ਸਿੰਕ ਕਿੱਦਾਂ ਭਰਿਆ ਪਿਆ ਆ, ਮਗਰੋਂ ਖਾਈ ਗਿਆ, ਬੈਠੀ ਗਿਆ, ਕੋਈ ਕੰਮ ਨਹੀਂ ਕੋਈ ਕਾਰ ਨਹੀਂ। ਜੇ ਬੰਦੇ ਨੂੰ ਬਾਹਰਲੇ ਕੰਮ ਨਹੀਂ ਕਰਦੇ ਹੀ ਕਰ ਲਿਆ ਕਰ। ਸਾਰਾ ਦਿਨ ਮੰਜੇ ਤੋੜਦਾ ਰਹਿਣਾ ਆ, ਲੇਖੇ ਲੈਣ ਲੱਗਾ ਮੇਰੇ।
ਮੇਰੀ ਗੱਲ ਸੁਣ, ਉੱਥੇ ਵੀ ਵਕੀਲ ਦੇ ਮੂਹਰੇ ਇਦਾਂ ਲੁੱਤਰ ਲੁੱਤਰ ਕਰਦੀ ਸੀਗੀ?
ਹੂੰ ਤੂੰ ਚੁੱਪ ਰਿਹਾ ਕਰ, ਉਹਨੇ ਸੁਣ ਲਿਆ ਨਾ ਫਿਰ ਤੈਨੂੰ ਦੱਸ ਦਊਂਗੀ।
ਬਾਹਰ ਵੀ ਇਹ ਹਾਲ, ਘਰ ਵੀ ਇਹੀ ਹਾਲ ਹੈ, ਤਾਂ ਕਿੱਦਾਂ ਬੋਲਦੀ ਆ, ਸੁਣਦੀ ਕਿਸੇ ਦੀ ਗੱਲ ਵੀ ਕੌਣ ਬੈਠਾ, ਕੌਣ ਆਇਆ, ਕੌਣ ਨਹੀਂ ਆਇਆ।
ਹੂੰ ਤੈਨੂੰ ਸ਼ਰਮ ਹੋਵੇ ਤੂੰ ਕੰਮ ਕਰੀਂ, ਚੁੱਪ ਕਰ ਹੁਣ।
ਮੈਂ ਤਾਂ ਆਹ ਪਤਾ ਨਹੀਂ ਭਾਈ ਮੈਨੂੰ ਕੀ ਫੜਾ ਗਿਆ ਹੈ, ਜਾ ਕੇ ਦਿਖਾਵਾਂ ਉਹਨੂੰ ਕੁੜੀ ਨੂੰ, ਉਹਦਾ ਨਹੀਂ ਕੋਈ ਕਾਗਜ਼ ਪੱਤਰ ਹੋਵੇ। ਓ ਬੈਠੇ ਆ। ਆਹਾ ਭਾਈ ਜੇ ਕੋਈ ਫੜਾ ਕੇ ਗਿਆ ਮੈਨੂੰ, ਦੇਖ ਤਾਂ ਕੀ ਹੈ ਇਹ।
ਕੀ ਆ ਗਿਆ?
ਭਾਬੀ, ਇਹ ਤਾਂ ਸੰਮਣ ਆ।
ਪੜ੍ਹ ਤਾਂ ਦੇਖ ਤਾਂ ਸਹੀ ਕੀ ਹੈ ਵਿੱਚ ਲਿਖਿਆ ਕੀ ਨਹੀਂ।
ਬਹਿ ਜਾ ਤੂੰ ਵੀ।
ਭਾਬੀ, ਆਹ ਦੇਖ ਲਾ, ਇਹਨੂੰ ਤਾਂ ਜ਼ਿਆਦਾ ਅੱਗ ਲੱਗੀ ਸੀਗੀ, ਤਲਾਕ ਦਾ ਕੇਸ ਕਰ ਦਿੱਤਾ ਆ।
ਹਾਂ।
ਚੰਗਾ ਸਮਾਂ ਭਾਬੀ, ਇਹਨੇ ਪਹਿਲਾਂ ਕੇਸ ਕਰ ਦਿੱਤਾ, ਹੁਣ ਪੈਸਿਆਂ ਦਾ ਵੀ ਇੰਤਜ਼ਾਮ ਕਰ ਲਵੇ। ਮੈਂ ਠੇਕਾ ਨਹੀਂ ਲਿਆ, ਨਾਲੇ ਇਹਦੇ ਜਵਾਕ ਸਾਂਭਾਂ, ਨਾਲੇ ਘਰ ਦੇ ਕੰਮ ਕਰਾਂ। ਆਪ ਤਾਂ ਤੜਕੇ ਨੂੰ ਨਿਕਲ ਜਾਂਦਾ ਆ, ਨਾ ਕੋਈ ਫਿਕਰ ਨਾ ਫਾਕਾ। ਅਸੀਂ ਤਾਂ ਹੱਲੇ ਗਈਆਂ ਸੀਗੀਆਂ ਵਕੀਲ ਦੇ ਕੋਲ, ਇਹਨੇ ਤਾਂ ਪੇਪਰ ਭੇਜ ਦਿੱਤੇ।
ਉਹ ਚੱਲ ਕੋਈ ਨਹੀਂ, ਕਰਤਾ ਤੇ ਕਰਤਾ ਸੀ, ਆਪਾਂ ਵੀ ਤਾਂ ਕਰਨਾ ਹੀ ਸੀਗਾ।
ਇਹ ਤਾਂ ਸਾਰੀ ਚੁੱਕਣਾ ਨਾ ਉਹਦੀ ਮਾਂ ਤੇ ਭੈਣ ਨੇ ਦਿੱਤੀ ਆ, ਉਹ ਸਮਝਾ ਵੀ ਸਕਦੀਆਂ ਹੀ ਸੀਗੀਆਂ। ਉਹਨਾਂ ਨੇ ਤਾਂ ਮੇਰਾ ਘਰ ਖਰਾਬ ਕਰਨਾ ਸੀਗਾ, ਕਰ ਦਿੱਤਾ।
ਹਾਂ, ਚੱਲ ਕੋਈ ਨੀ, ਤੂੰ ਇੱਕ ਵਾਰੀ ਫੋਨ ਲਾ ਕੇ ਦੇਖ ਕੀ ਕਹਿੰਦਾ ਉਹ। ਫੜਾ ਇਹਨੂੰ ਫੋਨ ਮਾੜਾ ਜਿਹਾ ਕੁੜੀ ਨੂੰ।
ਮੈਨੂੰ ਦੇ ਫੋਨ।
ਲਾ ਜਰਾ ਫੋਨ ਇਹਨੂੰ।
ਕਿਹਦਾ ਫੋਨ ਆ ਗਿਆ? ਉਹ ਇਹ ਕਾਹਤੇ ਕਰੀ ਜਾਂਦੀ ਹੁਣ ਫੋਨ? ਹੈਲੋ, ਕੀ ਗੱਲ ਆ, ਫੋਨ ਕਾਹਤੇ ਲਾਉਂਦੀ ਹੁਣ?
ਹੈਲੋ, ਨਾ ਆ ਕੀ ਆ, ਤੂੰ ਤਲਾਕ ਦੇ ਕਾਗਜ਼ ਭੇਜੇ ਆ?
ਆਹੋ ਭੇਜੇ ਆ, ਤੇਤੋਂ ਖਹਿੜਾ ਛਡਾਉਣਾ ਮੈਂ। ਨਾਲੇ ਮੈਨੂੰ ਫੋਨ ਕਰਨ ਦਾ ਕੋਈ ਮਤਲਬ ਨਹੀਂ, ਮੈਨੂੰ ਕੋਰਟ 'ਚ ਹੀ ਮਿਲੀ। ਉਹ ਨਾਲੇ ਰਹੀ ਗੱਲ ਕੁੜੀ ਦੀ, ਇੱਥੇ ਮੇਰੇ ਤੋਂ ਛੱਡ ਦਈਂ। ਨਿਆਣੇ ਇੰਨੇ ਵੀ ਰੱਖਣੇ ਔਖੇ ਨਹੀਂ ਜਿੰਨੇ ਤੂੰ ਗਾ ਗਾ ਦੱਸਦੀ ਆ। ਉਹ ਨਾਲੇ ਇੱਥੇ ਬੈਠੀ ਤਾਂ ਤੇਰਾ ਧਿਆਨ ਪੇਕਿਆਂ ਦੇ ਵਿੱਚ ਹੀ ਰਹਿੰਦਾ ਸੀ ਨਾ, ਹੁਣ ਬੈਠ ਆਰਾਮ ਨਾਲ ਉੱਥੇ, ਨਾਲੇ ਤੈਨੂੰ ਵੀ ਪਤਾ ਲੱਗੂ ਕਿੰਨਾ ਕੁ ਤੇਰਾ ਉਹ ਕਰਦੇ ਆ। ਹੁਣ ਇਹਨਾਂ 'ਚ ਬੈਠੀ ਰਹੀਂ, ਉੱਦਾਂ ਵੀ ਇੱਥੇ ਬਹਿ ਕੇ ਤੂੰ ਇਹਨਾਂ ਦੇ ਗੁਣਗਾਨ ਗਾਉਣੇ ਸੀਗੇ। ਪਹਿਲਾਂ ਤਾਂ ਇਹਦਾ ਨੰਬਰ ਬਲੌਕ ਕਰਾਂ, ਇਹਨੇ ਜਿਹੜਾ ਦੁਖੀ ਕੀਤਾ ਹੈ। ਅਕਲ ਤਾਂ ਇਹਦੀ ਟਿਕਾਣੇ ਹੁਣ ਆਉਣੀ ਆ, ਨਾਲੇ ਇਹਨੂੰ ਪਤਾ ਲੱਗੂ ਕਿ ਮਾਪੇ ਕੰਮ ਆਉਂਦੇ ਆ ਜਾਂ ਘਰ ਵਾਲਾ। ਨਾਲ ਮੈਂ ਤਾਂ ਇੱਦਾਂ ਦੀ ਜਨਾਨੀ ਤੋਂ ਹੁਣ ਖਹਿੜਾ ਹੀ ਛਡਾਉਣਾ, ਐਨੇ ਤਾਂ ਮੇਰਾ ਜੀਣਾ ਹੀ ਹਰਾਮ ਕਰਤਾ। ਰੱਬ ਇੱਦਾਂ ਦੀ ਜਨਾਨੀ ਕਿਸੇ ਨੂੰ ਦੇਵੇ ਨਾ। ਜੇ ਇਹ ਮੇਰੇ ਨਾਲ ਰਹੀ ਹੈ ਨਾ, ਮੇਰੀ ਰਹਿੰਦੀ ਖੁੰਦੀ ਜ਼ਿੰਦਗੀ ਵੀ ਇਹਨੇ ਖਰਾਬ ਕਰ ਦੇਣੀ ਆ, ਨਾਲੇ ਮੇਰੀ ਧੀ ਦੀ ਕਰੂਗੀ। ਉਹ ਨਾਲੇ ਛੋਟੀ ਜਿਹੀ ਕੁੜੀ ਆ, ਉਹ ਇਹ ਤੋਂ ਸਿੱਖੂਗੀ ਵੀ ਕੀ? ਨਾਲੇ ਜੋ ਜੋ ਇਹ ਕਰਦੀ ਆ, ਮੇਰੀ ਧੀ ਤੇ ਕਿੰਨਾ ਗਲਤ ਅਸਰ ਪੈਂਦਾ ਹੋਊਗਾ। ਕੀ ਸਿੱਖੂਗੀ ਮੇਰੀ ਧੀ ਇਹਦੇ ਕੋਲੋਂ? ਕੋਈ ਨਹੀਂ, ਇਹਦਾ ਹੱਲ ਤਾਂ ਬਸ ਤਲਾਕ ਹੀ ਆ।
ਦੇਖ ਲੈ ਭਾਬੀ, ਮੇਰੀ ਕੀ ਗੱਲ ਸੁਣੀ ਇਹਨੇ, ਆਪਣੀਆਂ ਸੁਣਾ ਕੇ ਫੋਨ ਕੱਟ ਦਿੱਤਾ।
ਇਦਾਂ ਦਾ ਬੇਸ਼ਰਮ ਬੰਦਾ ਨਿਕਲਿਆ, ਮੈਂ ਸੋਚਿਆ ਵੀ ਨਹੀਂ ਸੀਗਾ।
ਨਹੀਂ ਨਹੀਂ, ਇਹ ਤਾਂ ਗਲਤ ਗੱਲ ਆ। ਚਲੋ ਗੱਲ ਤਾਂ ਕਰਦਾ ਕੋਈ ਦਬ ਦਬ ਫੋਨ ਕਰਤਾ।
ਇੰਨੀ ਇਹਨੂੰ ਕਾਹਲੀ ਸੀਗੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਇਹ ਤਾਂ ਮੈਨੂੰ ਘਰੋਂ ਕੱਢ ਕੇ ਰਾਜੀ ਸੀ ਇਹ ਵੀ।
ਉਹ ਚੱਲ ਛੱਡ, ਕੋਈ ਗੱਲ ਨੀ, ਤੂੰ ਕਾਹਤੇ ਆਪਣਾ ਖੂਨ ਸਾੜੀ ਜਾਂਦੀ ਆ? ਕੋਈ ਨਹੀਂ, ਲੱਗ ਜੂ ਉਹਨੂੰ ਵੀ ਪਤਾ।
ਲੱਗ ਤਾਂ ਜਾਊਂਗਾ ਪਤਾ, ਪਰ ਇਸ ਬੰਦੇ ਬਾਰੇ ਮੈਂ ਇਦਾਂ ਨਹੀਂ ਸੋਚਿਆ ਸੀਗਾ ਕਿ ਇਹ ਇਦਾਂ ਦਾ ਵੀ ਨਿਕਲੂਗਾ। ਜੇ ਮੇਰਾ ਨਹੀਂ ਪਤਾ ਲੈਣਾ ਸੀਗਾ, ਆਪਣੀ ਕੁੜੀ ਦਾ ਹੀ ਪਤਾ ਲੈ ਲੈਂਦਾ ਫੋਨ ਕਰਕੇ, ਉਹਦਾ ਹੀ ਸੋਚ ਲੈਂਦਾ ਕੁਛ ਆ ਪੇਪਰ ਭੇਜਣ ਤੋਂ ਪਹਿਲਾਂ।
ਚੱਲ ਕੋਈ ਨਾ ਐਵੇਂ ਨਾ ਤੂੰ ਹੁਣ ਸੋਚ ਉਹਦੇ ਬਾਰੇ, ਜਦ ਹੁਣ ਲੈਣਾ ਹੀ ਤਲਾਕ ਆ ਤਾਂ। ਆਹੋ, ਕੋਈ ਲੋੜ ਨਹੀਂ ਹੁਣ ਉਹਦੇ ਬਾਰੇ ਸੋਚਣ ਦੀ। ਰੋਟੀ ਪਾਣੀ ਖਾ, ਕੋਈ ਗੱਲ ਨਹੀਂ।
ਆ ਦੇਖ ਲੈ, ਹੁਣ ਤੂੰ ਤੇ ਛਾਂਗਿਆ ਹੈ ਨਾ ਤਾਂ ਖਲਾਰਾ ਘੱਟ ਪਿਆ, ਕਿੰਨੀ ਹਨੇਰੀ ਚੱਲਦੀ ਆ। ਇਹ ਜਵਾਬ ਹੀ ਨਹੀਂ ਦਿੰਦੀ। ਤੈਨੂੰ ਮੈਂ ਕੀ ਕਹੀ ਜਾਂਦਾ ਵਾਂ, ਕਿੱਥੇ ਖੁੱਭੀ ਆ, ਕੀ ਸੋਚੀ ਜਾਂਦੀ?
ਹਾਂਜੀ। ਕੁਛ ਨਹੀਂ ਸੋਚਣਾ ਕੀ ਆ, ਮੈਂ ਕਿਹਾ ਭਾਜੀ ਹੁਣੀ ਗਲਤ ਫੈਸਲਾ ਲੈਣ ਡੇ ਆ। ਮੈਂ ਕਿਹਾ ਮੰਮੀ ਨਾਲ ਗੱਲ ਕਰਕੇ ਵੇਖਦੀ ਆ, ਸ਼ਾਇਦ ਉਹਨਾਂ ਦੇ ਸਮਝਾਉਣ ਤੇ ਸਮਝ ਹੀ ਜਾਣ। ਐਵੇਂ ਜ਼ਿੰਦਗੀ ਬਰਬਾਦ ਹੋਣ ਤੇ ਤੇ ਬਚੂਗੀ।
ਨਹੀਂ ਨਹੀਂ, ਨਾ ਉਹਨੇ ਸਾਡਾ ਕਹਿਣਾ ਮੰਨਿਆ ਨਾ ਮੰਮੀ ਦਾ ਕਹਿਣਾ ਮੰਨਣਾ। ਉਹਨੇ ਤਾਂ ਬਸ ਇੱਕੇ ਰੱਟ ਲਾਈ ਆ, ਮੈਂ ਤਲਾਕ ਲੈਣਾ, ਤਲਾਕ ਲੈਣਾ।
ਇਸ ਤਰ੍ਹਾਂ ਤੋਂ ਸਾਰੀ ਜ਼ਿੰਦਗੀ ਖਰਾਬ ਹੋ ਜੂਗੀ। ਉਹ ਕੁੜੀ ਵਿਚਾਰੀ ਸਾਰਿਕਾ, ਉਹ ਤੇ ਹਜੇ ਛੋਟੀ ਜੀ ਆ, ਇਹ ਉਹਦੇ ਬਾਰੇ ਵੀ ਨਹੀਂ ਸੋਚਣ ਡੇ ਹੈਗੇ। ਇਹਨਾਂ ਦਾ ਇੱਕ ਗਲਤ ਫੈਸਲਾ ਉਹਦੀ ਵਿਚਾਰੀ ਦੀ ਜ਼ਿੰਦਗੀ ਵੀ ਸਾਰੀ ਖਰਾਬ ਕਰਕੇ ਰੱਖ ਦੇਣੀ।
ਮੇਰੀ ਗੱਲ ਸੁਣ ਲੈ ਇੱਕ, ਮੈਂ ਨਹੀਂ ਤੈਨੂੰ ਉਹਨਾਂ ਦੇ ਮਾਮਲੇ 'ਚ ਬੋਲਣ ਦੇਣਾ। ਤੈਨੂੰ ਹੁਣੇ ਤਾਂ ਛੁੱਟੀ ਮਿਲੀ ਆ, ਤੈਨੂੰ ਆਰਾਮ ਦੀ ਲੋੜ ਆ। ਉਹਨਾਂ ਦਾ ਕੀ ਆ, ਉਹਨਾਂ ਨੇ ਤਾਂ ਲੜ ਕੇ ਇੱਕੋ ਹੀ ਹੋ ਜਾਣਾ ਫੇਰ। ਤੂੰ ਆਪਣੀ ਸਿਹਤ ਦਾ ਧਿਆਨ ਰੱਖ,
ਮੈਂ ਧਿਆਨ ਕੀ ਸਵਾਹ ਰੱਖਾਂ, ਮੇਰਾ ਸਾਰਾ ਧਿਆਨ ਤੇ ਉੱਥੇ ਰਹਿੰਦਾ ਆ। ਐਵੇਂ ਇੰਨੀ ਸੋਹਣੀ ਜ਼ਿੰਦਗੀ ਰੋਲਣ ਤੇ ਆਏ ਹੋਏ ਆਪਣੀ। ਐਵੇਂ ਪਤਾ ਨਹੀਂ ਇੰਨਾ ਸੋਹਣਾ ਹੱਸਦਾ ਖੇਡਦਾ ਪਰਿਵਾਰ ਹੀ ਮੇਰੇ ਭਰਾ ਦਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ।
ਕਿਸੇ ਦੀ ਨਜ਼ਰ ਨੁਜ਼ਰ ਨਹੀਂ ਲੱਗੀ, ਉਹਨਾਂ ਦੀ ਨੀਅਤ ਹੀ ਖਰਾਬ ਆ। ਤੂੰ ਆਪਣੀ ਸਿਹਤ ਦਾ ਧਿਆਨ ਰੱਖ, ਜੇ ਹੁਣ ਬਿਮਾਰ ਹੋ ਗਈ ਮੈਂ ਹਸਪੀਟਲ ਨਹੀਂ ਲੈ ਕੇ ਜਾਣਾ। ਤੇਰਾ ਧਿਆਨ ਤੇਰੇ ਪੇਕਿਆਂ 'ਚ ਰਹਿੰਦਾ ਆ, ਉਹਨਾਂ ਨੇ ਨਹੀਂ ਸੁਧਰਨਾ, ਉਹਨਾਂ ਨੇ ਨਹੀਂ ਕਲੇਸ਼ ਖਤਮ ਕਰਨਾ ਇਹ। ਜੇ ਤੇਰੀ ਭਾਬੀ ਚੰਗੀ ਹੋਵੇ ਨਾ ਤਾਂ ਆਪਣਾ ਘਰ ਬਰਬਾਦ ਨਾ ਕਰੇ। ਹੁਣ ਤੂੰ ਆਪਣੇ ਲਈ ਦੇਖ ਲੈ, ਤੂੰ ਆਪਣੇ ਪੇਕਿਆਂ ਦੇ ਕਿੰਨਾ ਕੁ ਜਾਂਦੀ ਆ, ਉਹਨਾਂ ਨੂੰ ਕਿੰਨੇ ਕੁ ਪੈਸੇ ਖਵਾਉਂਦੀ ਆ ਤੂੰ।
ਮੇਰੀ ਗੱਲ ਸੁਣੋ, ਭਾਬੀ ਦਾ ਭਰਾ ਤੇ ਕੋਈ ਕੰਮ ਨਹੀਂ ਕਰਦਾ, ਤਾਂ ਕਰਕੇ ਉਹਦਾ ਸਾਰਾ ਧਿਆਨ ਪੇਕਿਆਂ 'ਚ ਰਹਿੰਦਾ ਵਾ। ਤੇ ਉੱਤੋਂ ਮੇਰਾ ਭਰਾ ਵਿਚਾਰਾ ਸਾਰਾ ਕੰਮ ਕਰਦਾ, ਤਾਂ ਵੀ ਭਾਬੀ ਉਹਦੇ ਨਾਲ ਸਹੀ ਨਹੀਂ ਰਹਿੰਦੀ ਹੈਗੀ। ਉਹ ਤੇ ਵਿਚਾਰਾ ਨਾ ਘਰ ਰਹਿਣ ਜੋਗਾ ਵਿਚਾਰਾ, ਨਾ ਕੰਮ ਤੇ ਜਾਣ ਜੋਗਾ। ਚਲ ਏਦਾਂ ਕਰੋ, ਤੁਸੀਂ ਮੈਨੂੰ ਆਪਣਾ ਫੋਨ ਦਿਓ, ਮੈਂ ਭਾਜੀ ਨਾਲ ਗੱਲ ਤੇ ਕਰਾਂ।
ਭੈਣ ਕੀ ਕਹਿੰਦੀ ਆ? ਹੈਲੋ, ਹਾਂ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ, ਠੀਕ ਆ?
ਹਾਂਜੀ ਹਾਂਜੀ ਠੀਕ ਆ। ਕੀ ਬਣਿਆ ਮੈਂ ਕਿਹਾ?
ਭੈਣ ਬਣਨਾ ਕੀ ਆ, ਸੰਮਣ ਭੇਜਤੇ ਆ, ਕੇਸ ਸ਼ੁਰੂ ਕਰਤਾ ਆ।
ਆਹ ਕੀ ਕੀਤਾ ਭਲਾ ਤੁਸੀਂ ਭਾਜੀ?
ਤੁਸੀਂ ਕਿਉਂ ਅੰਦਰ ਪੇਪਰ ਭੇਜੇ? ਕਰਤੀ ਫਿਰ ਉਹੀ ਗੱਲ, ਮੈਨੂੰ ਤੁਹਾਡੀ ਫਿਕਰ ਹੋਈ ਜਾਂਦੀ ਇੱਥੇ।
ਉਹ ਭੈਣ ਤੂੰ ਮੇਰੀ ਫਿਕਰ ਨਾ ਕਰ, ਵਧੀਆ ਗੱਲ ਆ, ਇੱਦਾਂ ਜਨਾਨੀ ਤੋਂ ਖਹਿੜਾ ਜਿਹੜਾ ਛੁੱਟਦਾ ਨਾ ਉਹ ਛੁੱਟਦਾ ਹੀ ਚੰਗਾ, ਐਂ ਤਾਂ ਆਪਾਂ ਨੂੰ ਸਾਰਿਆਂ ਨੂੰ ਬਰਬਾਦ ਕਰ ਛੱਡਣਾ ਨਹੀਂ ਤਾਂ।
ਮੈਂ ਕੱਲ੍ਹ ਲਾਇਆ ਸੀ ਭਾਜੀ ਭਾਬੀ ਨੂੰ ਫੋਨ, ਉਹ ਮੇਰੇ ਨਾਲ ਪਤਾ ਕਿੰਨਾ ਬੋਲੇ ਆ। ਉਹ ਮੈਨੂੰ ਕਹਿੰਦੇ ਵੀ ਸਾਰਾ ਕੁਝ ਤੇਰੇ ਕਰਕੇ ਹੋਣ ਡਿਆ ਤੇ ਮੰਮੀ ਕਰਕੇ ਹੋਣ ਡਿਆ। ਭਾਵੇਂ ਤੁਸੀਂ ਆਪਸ 'ਚ ਉੱਦਾਂ ਵੀ ਸਹੀ ਨਾ ਰਹੋ, ਪਰ ਸਾਰੀ ਗੱਲ ਐਂਡ ਤੇ ਮੇਰੇ ਤੇ ਤੇ ਮੰਮੀ ਤੇ ਆ ਕੇ ਖੜ ਜਾਂਦੀ ਹੈ।
ਕੋਮਲ ਉਹ ਤਾਂ ਇੱਦਾਂ ਹੀ ਬਕਵਾਸ ਕਰਦੀ ਆ, ਤੈਨੂੰ ਮੈਂ ਪਹਿਲਾਂ ਕਿਹਾ ਸੀਗਾ ਉਹਦਾ ਫੋਨ ਨਾ ਚੱਕੀ।
ਮੈਂ ਤੇ ਸੋਚਿਆ ਸੀ ਵੀ ਸ਼ਾਇਦ ਮੇਰੇ ਫੋਨ ਕਰਨ ਨਾਲ ਭਾਬੀ ਸਮਝ ਜੇਗੀ, ਸਭ ਠੀਕ ਹੋ ਜਾਏਗਾ, ਪਰ ਕਿੱਥੇ। ਚੱਲ ਛੱਡੋ ਵੀਰੇ, ਤੁਸੀਂ ਇੱਦਾਂ ਕਰੋ ਵੀ ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਭਾਬੀ ਨੂੰ ਲੈ ਆਓ ਉੱਥੋਂ।
ਇਹ ਗੱਲ ਵਾਸਤੇ ਦੁਬਾਰਾ ਨਾ ਤੂੰ ਮੈਨੂੰ ਕਹੀਂ, ਤੂੰ ਮੁੜ ਕੇ ਉਹਦਾ ਫੋਨ ਨਾ ਬਸ ਚੱਕੀ, ਆਪਣੀ ਸਿਹਤ ਦਾ ਤੂੰ ਖਿਆਲ ਰੱਖ। ਅੱਛਾ ਆਹ ਦੇਖ ਲੈ, ਮੈਂ ਕੋਮਲ ਨੂੰ ਕਿਹਾ ਵੀ ਸੀ ਜੇ ਉਹ ਫੋਨ ਕਰੂਗੀ ਹੈ ਨਾ ਤਾਂ ਮੂਹਰੋਂ ਚੱਕੀ ਨਾ, ਉਹਨੂੰ ਤਾਂ ਬੋਲਣ ਦੀ ਤਮੀਜ਼ ਹੀ ਹੈ ਨਹੀਂ। ਜੇ ਘਰ ਸਾਂਭਣਾ ਹੁੰਦਾ ਉਹਨੇ ਪਹਿਲਾਂ ਸਾਂਭ ਹੀ ਲੈਣਾ ਸੀਗਾ। ਉਹਨੇ ਛੱਤੀ ਇਹਨੂੰ ਗੱਲਾਂ ਸੁਣਾਈਆਂ ਹੋਣੀਆਂ ਵਿਚਾਰੀ ਨੂੰ, ਅਤੇ ਬਾਅਦ 'ਚ ਇਹਨੇ ਟੈਨਸ਼ਨ ਲੈ ਕੇ ਆਪਣੀ ਸਿਹਤ ਖਰਾਬ ਕਰ ਲੈਣੀ ਆ। ਇਹ ਵੀ ਕੁੜੀ ਮੇਰਾ ਕਿਹੜਾ ਕਹਿਣਾ ਮੰਨਦੀ ਆ, ਕਿੰਨੀ ਵਾਰੀ ਇਹਨੂੰ ਗੱਲ ਸਮਝਾਈ। ਚੱਲ ਹੁਣ ਘਰ ਦੇ ਕੰਮ ਕਰ ਲਵਾਂ, ਕਈ ਕੰਮ ਪਏ ਕਰਨ ਵਾਲੇ। ਇਸ ਟਾਈਮ ਕੌਣ ਆ ਗਿਆ? ਇੱਕ ਮਿੰਟ। ਉਹ ਸਬਰ ਕੌਣ ਆ?
ਸਾਰਿਕਾ, ਮੈਂ ਤੈਨੂੰ ਕੀ ਸਮਝਾਇਆ ਸੀਗਾ, ਐਵੇਂ ਫੇਰ ਜਾ ਕੇ ਚੁੰਬੜ ਗਈ ਆ ਤੂੰ।
ਨਾ ਤੂੰ ਫੇਰ ਇੱਥੇ ਕਰਨ ਕੀ ਆਈ ਆ?
ਨਾ ਤਲਾਕ ਦੇ ਪੇਪਰ ਤਾਂ ਬੜੀ ਜਲਦੀ ਭੇਜੇ, ਮੈਂ ਆਪਣਾ ਸਮਾਨ ਲੈਣ ਆਈ ਆ।
ਉਹ ਲੈ ਜਾ ਲੈ ਜਾ, ਜੇ ਤੂੰ ਨਾ ਵੀ ਲੈਣ ਆਉਂਦੀ ਆ ਨਾ ਸਮਾਨ ਤਾਂ ਮੈਂ ਸਿੱਟ ਕੇ ਆਉਣਾ ਸੀ ਸਾਰਾ ਉੱਥੇ।
ਅੱਛਾ ਚੱਲ ਮੈਂ ਵੀ ਦੇਖਦੀ ਆ, ਜੇ ਤੂੰ ਇੰਨਾ ਜ਼ਬਾਨ ਦਾ ਪੱਕਾ ਹੈ ਨਾ, ਹੁਣ ਕੇਸ ਵਾਪਸ ਨਾ ਲਈ।
ਉਹ ਕੇਸ ਮੈਂ ਵਾਪਸ ਲੈਣ ਲਈ ਨਹੀਂ ਕੀਤਾ, ਤੇਰੇ ਤੋਂ ਛੁਟਕਾਰਾ ਲੈਣ ਲਈ ਕੀਤਾ।
ਚੱਲ ਕੁੜੀਏ, ਆਪਣਾ ਸਮਾਨ ਆਪਾਂ ਇਕੱਠਾ ਕਰੀਏ, ਮੈਂ ਤਾਂ ਬੋਲਣੋਂ ਹਟਣਾ ਹੀ ਨਹੀਂ।
ਕਰ ਲਾ ਕਰ ਲਾ ਜਲਦੀ ਜਲਦੀ,
ਹਾਏ ਕਿੱਥੇ ਅੱਗ ਲਾਤਾ।
ਫੁਰਤੀ ਮਾਰ ਕੇ ਮੈਂ ਕਿਹਾ ਸਮਾਨ ਪਾ ਜਲਦੀ ਜਲਦੀ, ਜ਼ਿਆਦਾ ਟਾਈਮ ਮੇਰੇ ਘਰ 'ਚ ਰਹਿਣਾ ਨਹੀਂ।
ਨਾ ਇੱਥੇ ਬੈਗ ਪਏ ਸੀ ਵੱਡੇ, ਉਹ ਕਿੱਥੇ ਆ?
ਨਾ ਬੈਗ ਤੇਰੇ ਮਾਪਿਆਂ ਨੇ ਦਿੱਤੇ ਉਹ ਮੈਂ ਲਿਓ ਆ ਉਹ ਇੱਥੇ ਹੈਗੀ ਤੇਰੇ ਮਾਪਿਆਂ ਦੀ ਦਾਜ 'ਚ ਦਿੱਤੀ ਉਹ। ਆ ਚੱਕ ਚਾਦਰ ਇਹ 'ਚ ਪਾ।
ਕਿਉਂ, ਇਹ ਤਾਂ ਨਿਸ਼ਾਨੀ ਲਾਈ ਓ ਆ।
ਉਹ ਹੋਰ ਉਹਨਾਂ ਨੇ ਦਿੱਤਾ ਕੀ ਆ? ਇਹ ਦੋ ਚਾਦਰਾਂ ਤੇ ਤੇਰੇ ਸੂਟ ਆ ਪੰਜ ਸੱਤ, ਚੱਕ ਕੇ ਪਰੇ ਹੋ।
ਬਹੁਤ ਆਕੜੀ ਨਾ ਜਾ, ਐਵੇਂ ਰੋਬ ਜਿਹਾ ਮਾਰੀ ਜਾਂਦਾ ਬਿਨਾਂ ਗੱਲ ਤੋਂ।
ਜਿਹੜਾ ਕੰਮ ਕਰਨਾ ਹੀ ਆ ਉਹ ਕਰ ਲਾ, ਚੁੱਪ ਕਰਕੇ ਲੁਤਰੀ ਨਾ ਚਲਾ।
ਉਹੀ ਕਰਨ ਲੱਗੀ ਆ, ਮੈਂ ਨਾ ਮੱਥਾ ਨਾ ਅੱਡੇ ਨਾ ਲਾਓ।
ਲੈਣਾ ਹੀ ਤੂੰ ਸਮਾਨ। ਆ ਚੱਕ।
ਗਿਣ ਗਿਣ ਕੇ ਰੱਖ ਲੈ ਜਿੰਨੇ ਹੈਗਾ ਤੇਰਾ ਸਮਾਨ। ਅੱਛਾ, ਜੇ ਨਾ ਲੈ ਕੇ ਵਾਧੂ ਸਮਾਨ ਨੂੰ ਮੈਂ ਅੱਗ ਲਾ ਕੇ ਫੂਕ ਦਊਂ ਇੱਥੇ।
ਮੈਂ ਤੇਰੇ ਕੋਲ ਰੱਖ ਕੇ ਵੀ ਕੀ ਕਰਨਾ ਆਪਣਾ ਸਮਾਨ? ਸਮਾਨ ਦੀ ਤਾਂ ਖਾਧੀ ਕੜੀ, ਮੈਂ ਤਾਂ ਆਪਣੀ ਕੁੜੀ ਵੀ ਨਹੀਂ ਤੇਰੇ ਕੋਲ ਛੱਡ ਕੇ ਜਾਣੀ।
ਇਹ ਗਲਤੀ ਪਹਿਲਾਂ ਤੂੰ ਕਰ ਲਈ, ਹੁਣ ਕੁੜੀ ਨੂੰ ਹੱਥ ਲਾ ਕੇ ਦਿਖਾ ਲਈ, ਲਿਆ ਕੇ ਦਿਖਾ ਲਈ ਇੱਥੋਂ।
ਕੁੜੀ ਮੇਰੀ ਮੈਂ ਨਾਲ ਲੈ ਕੇ ਜਾਊਂਗੀ, ਤੂੰ ਰੋਕ ਕੇ ਦਿਖਾਈ ਮੈਨੂੰ। ਤੂੰ ਕਰਾ ਲੈ ਜਿਹੜਾ ਦੂਜਾ ਵਿਆਹ ਕਰਾਉਣਾ ਆ।
ਉਹ ਬੱਸ ਕਰ, ਦੂਜੇ ਵਿਆਹ ਦੀ ਅੱਗ ਤੈਨੂੰ ਲੱਗੀ ਆ, ਮੈਨੂੰ ਨਹੀਂ। ਮੈਂ ਤਾਂ ਕੰਮ ਤੋਂ ਘਰ ਤੇ ਘਰ ਤੋਂ ਕੰਮ, ਤੇਰਾ ਹੀ ਦਿਮਾਗ ਆ ਪਤਾ ਨਹੀਂ ਕਿੱਥੇ ਕਿੱਥੇ ਫਿਰਦਾ।
ਜਿੱਦਾਂ ਦੀ ਗੰਦਗੀ ਤੇਰੇ ਦਿਮਾਗ ਦੇ ਵਿੱਚ ਭਰੀ ਆ ਨਾ, ਤੈਨੂੰ ਲੱਗਦਾ ਬਾਕੀਆਂ ਦੇ ਦਿਮਾਗ 'ਚ ਵੀ ਇਹੀ ਗੰਦਗੀ ਭਰੀ ਹੋਣੀ ਆ। ਚੱਲ ਜਾ ਇੱਥੋਂ। ਅੱਛਾ, ਮੈਨੂੰ ਸਮਾਨ ਪੈਕ ਕਰ ਲੈਣ ਦੇ।
ਮੂੰਹ ਬੰਦ ਕਰ ਲਾ, ਇਹ ਘਰ ਮੇਰਾ ਆ। ਅੱਛਾ, ਦਸ ਮਿੰਟ ਦੇ ਵਿੱਚ ਮੈਂ ਸਮਾਨ ਆਪਣਾ ਸਾਰਾ ਸੋਧ ਲਾ ਤੇ ਤੁਰਦੀ ਬਣ ਇੱਥੋਂ। ਤੇਰੀ ਸ਼ਕਲ ਦੇਖ ਕੇ ਮੈਂ ਰਾਜੀ ਨਹੀਂ।
ਮੈਂ ਕਿਹੜਾ ਰਾਜੀ ਆ? ਕਿੱਡੀ ਧੌਂਸ ਦਿਖਾਉਂਦਾ ਘਰ ਦੀ, ਕਿੱਦਾਂ ਸੂਟ ਮਾਰੇ ਚੱਕ ਚੱਕ ਕੇ। ਮੈਂ ਕਿਹੜਾ ਇਹਨੂੰ ਬਰਦਾਸ਼ਤ ਕਰਦੀ ਆ, ਮੈਨੂੰ ਤਾਂ ਗੁੱਸਾ ਬਹੁਤ ਆਉਂਦਾ ਹੁਣ ਦੇਖ ਕੇ ਇਹਦੇ ਵੱਲ। ਛੇਤੀ ਛੇਤੀ ਕੱਪੜੇ ਪੈਕ ਕਰਾਂ ਤੇ ਜਾਵਾਂ ਇੱਥੋਂ, ਛੱਡ ਕੇ ਨਹੀਂ ਜਾਣਾ ਕੁਛ ਵੀ ਇਹਦੇ ਕੋਲ, ਜਿਹੜਾ ਇਹਦਾ ਮੂੰਹ ਨਾ ਦੇਖਣਾ ਪਵੇ ਮੈਨੂੰ। ਮੈਂ ਸਮਾਨ ਇਹਦੇ ਵਿੱਚ ਪਾਈ ਤਾਂ ਜਾਂਦੀ ਆ, ਪਰ ਮੈਂ ਲੈ ਕੇ ਕਿੱਦਾਂ ਜਾਣਾ ਆ? ਉਹ ਵੀ ਜਾਣਾ ਮੈਂ ਬੱਸ 'ਚ ਆ, ਸਾਰਿਆਂ ਨੇ ਮੇਰੇ ਮੂੰਹ ਵੱਲ ਦੇਖਣਾ ਆ। ਚੱਲ ਇੱਦਾਂ ਕਰਦੀ ਹਾਂ, ਇੱਥੋਂ ਆਟੋ ਕਰਾ ਲੈਣਾ ਆ ਤੇ ਉੱਥੇ ਜਾ ਕੇ ਚਾਚੀ ਕੇ ਘਰ ਰੱਖ ਦੂੰਗੀ, ਆਪ ਹੀ ਲੈ ਕੇ ਜਾਊਂਗਾ ਉਹ ਚੱਕ ਕੇ। ਆਏ ਹਲੇ ਮੈਂ ਕੁੜੀ ਦੇ ਕੱਪੜੇ ਪਾਉਣੇ ਆ। ਦਾਤੇ ਮੰਗਾਉਣੇ ਨੇ ਬੈਗ ਵੀ ਨਹੀਂ ਦਿੱਤਾ, ਰੱਖ ਲਵੇ ਭੈਣ ਆਪਣੀ ਨੂੰ ਦੇ ਦੇਵੇ।
ਸਾਰਕਾ ਮੇਰਾ ਪੁੱਤ ਖਿਡੌਣਾ ਸੋਹਣਾ ਹੈ ਨਾ ਇਹ, ਤੈਨੂੰ ਹੋਰ ਲੈ ਕੇ ਦੂੰਗਾ ਖਿਡੌਣੇ। ਨਾਲੇ ਤੂੰ ਹੁਣ ਮੇਰਾ ਪੁੱਤ ਪਾਪਾ ਦੇ ਕੋਲ ਹੀ ਰਹਿਣਾ। ਅੱਛਾ,
ਸਾਰਿਕਾ ਚੱਲ ਚੱਲੀਏ ਮੇਰਾ ਪੁੱਤ ਆ ਜਾ।
ਸਾਰਕਾ ਨੇ ਕਿਤੇ ਨਹੀਂ ਜਾਣਾ, ਸਾਰਕਾ ਇੱਥੇ ਰਹੂਗੀ ਹੁਣ।
ਅੱਛਾ, ਸਾਰਿਕਾ ਨੇ ਤਾਂ ਮੇਰੇ ਨਾਲ ਹੀ ਜਾਣਾ ਹੈ, ਤੂੰ ਕੌਣ ਹੁੰਦਾ ਰੋਕਣ ਵਾਲਾ? ਕੁੜੀ ਤੇ ਪਹਿਲਾ ਹੱਕ ਹੈ ਨਾ ਮਾਂ ਦਾ ਹੁੰਦਾ ਆ।
ਤੈਨੂੰ ਕਿਹਾ ਨਾ ਕੁੜੀ ਮੇਰੇ ਕੋਲ ਰਹੂਗੀ ਹੁਣ।
ਮੇਰੀ ਕੁੜੀ ਫੜਾ ਦੇ। ਅੱਛਾ
ਚੱਲ ਕੋਈ ਨਹੀਂ, ਲੈ ਜਾ ਤੂੰ ਕੁੜੀ ਨੂੰ, ਪਰ ਕੋਰਟ ਦੇ ਵਿੱਚ ਜਦੋਂ ਕੇਸ ਮੈਂ ਜਿੱਤਣਾ ਨਾ, ਕੁੜੀ ਮੈਨੂੰ ਮਿਲਣੀ ਆ। ਤੈਨੂੰ ਹੋਮਵਰਕ ਕਰਾਉਣ ਦਾ ਤਾਂ ਪਤਾ ਨਹੀਂ, ਸਾਂਭਣੀ ਤੂੰ ਉੱਥੇ ਕੁੜੀ।
ਲੈਕਚਰ ਝਾੜੀ ਚੱਲ ਇੱਥੇ ਬੈਠਾ।
ਉਹ ਜਾ ਜਾ, ਪਾਗਲ ਕਰ ਛੱਡਿਆ ਇਹਨੇ ਮੈਨੂੰ। ਨਾ ਮੈਂ ਆਪਣੀ ਕੁੜੀ ਇਹਦੇ ਕੋਲ ਛੱਡ ਕੇ ਇਹਦੇ ਭਰਾ ਵਰਗੀ ਚੋਰ ਬਣਾਉਣੀ ਆ? ਚੱਕੀ ਉਹ ਆ ਕੁੜੀ ਆਪਣੇ ਕੋਲ ਲੈ ਕੇ ਜਾਣੀ ਇਹਨੇ।
ਮੈਂ ਤਾਂ ਮੈਂ ਇਹਨੂੰ ਕਿਹਾ ਸੀਗਾ ਇਹਨੂੰ ਉੱਥੇ ਛੱਡ ਕੇ ਆਈ, ਸੁਧਾਰੇ ਨਾਲ ਹੀ ਲੈ ਆਈ ਆ। ਤੈਨੂੰ ਤਾਂ ਸਮਾਨ ਲੈਣ ਘੱਲਿਆ ਸੀ ਮੈਂ ਸਮਾਨ।
ਤੇ ਸਮਾਨ ਹੀ ਲੈ ਕੇ ਆਈ ਆ ਭਾਬੀ, ਚਾਚੀ ਵੱਲ ਪਿਆ ਆ।
ਮੈਂ ਤੈਨੂੰ ਸਮਝਾ ਕੇ ਤੋਰਿਆ ਸੀ ਵੀ ਇਹਨੂੰ ਉੱਥੇ ਛੱਡ ਕੇ ਆਈ, ਲੈ ਕੇ ਨਾ ਆਈ। ਇਹਨੂੰ ਫੇਰ ਨਾਲ ਚੱਕ ਲਿਆਂਦਾ ਸੁਧਾਰਾ।
ਭਾਬੀ ਉਹ ਤਾਂ ਰੱਖਦਾ ਸੀਗਾ, ਕਹਿੰਦਾ ਸੀਗਾ ਮੇਰੀ ਕੁੜੀ ਆ ਇੱਥੇ ਛੱਡ ਕੇ ਜਾ। ਮੈਂ ਕਿਉਂ ਛੱਡਦੀ ਆਪਣੀ ਕੁੜੀ, ਉਹਨੂੰ ਤਾਂ ਕੋਈ ਨਾ ਕੋਈ ਲਾਲਚ ਹੋਣਾ ਆ।
ਇਹ ਤੂੰ ਕੀ ਕਰਾਉਣਾ ਸੀ ਕੁੜੀ ਤੋਂ, ਉਹ ਆਪ ਹੀ ਸਾਂਭਦਾ।
ਨਾ ਨਾ ਭਾਬੀ, ਉਹਦੇ ਕੋਲ ਕੁੜੀ ਛੱਡ ਕੇ ਮੈਂ ਉਹਦੇ ਵਰਗੀ ਬਣਾਉਣੀ? ਮੈਂ ਤਾਂ ਆਪਣੀ ਕੁੜੀ ਆਪਣੇ ਕੋਲ ਹੀ ਰੱਖੂੰ।
ਨਹੀਂ ਚਾਚੀ ਵੱਲ ਕਾਹਦੇ ਸਮਾਨ ਰੱਖਣਾ ਸੀ? ਉਹ ਤੈਨੂੰ ਪਤਾ ਵੀ ਹੈ ਕਿੱਦਾਂ ਦੀ ਆ। ਉਹਨੇ ਜਿਹੜਾ ਕੀਮਤੀ ਕੀਮਤੀ ਸਮਾਨ ਤੇਰਾ ਕੱਢ ਲੈਣਾ, ਕੱਪੜੇ ਲੀੜੇ।
ਹੋਰ ਕੀ ਕਰਦੀ ਭਾਬੀ, ਉਹਨੇ ਤਾਂ ਮੈਨੂੰ ਸਿੱਧੇ ਮੂੰਹ ਬੁਲਾਇਆ ਵੀ ਨਾ, ਬੈਗ ਵੀ ਉੱਪਰੋਂ ਲੁਕੋ ਕੇ ਰੱਖ ਲਏ, ਉੱਪਰੋਂ ਚਾਦਰ ਦੇ ਦਿੱਤੀ, ਕਹਿੰਦਾ ਤੇਰੇ ਪੇਕਿਆਂ ਦੀ ਆ, ਇਹਦੇ ਵਿੱਚ ਹੀ ਸਾਰੇ ਆਪਣੇ ਕੱਪੜੇ ਕੁੱਪੜੇ ਪਾ ਕੇ ਲੈ ਕੇ ਜਾ। ਮੈਂ ਉਹਦੀ ਪੰਡ ਬੰਨ ਕੇ ਪਤਾ ਕਿੰਨੀ ਔਖੀ ਲੈ ਕੇ ਆਈ ਆ, ਫੇਰ ਤਾਂਹੀਓ ਤਾਂ ਮੈਂ ਚਾਚੀ ਬਾਹਰ ਰੱਖ ਦਿੱਤੀ, ਕਿੱਦਾਂ ਚੱਕ ਕੇ ਲੈ ਕੇ ਆਉਂਦੀ ਇੰਨੀ ਦੂਰ।
ਚੱਲ ਕੋਈ ਨੀ, ਅੰਦਰ ਨੂੰ ਜਾ।
ਭਾਜੀ ਨੂੰ ਕਹਿ ਦੇਈ ਆਉਂਦਾ ਜਾਂਦਾ ਲੈ ਆਵੇ ਉੱਥੋਂ।
ਕੋਈ ਨੀ, ਮੈਂ ਕਹਿੰਦੀ ਆ ਉਹਨੂੰ ਵੀ। ਚੱਲ ਤੋਰਿਆ ਸੀਗਾ ਮੈਂ ਇਹਨੂੰ ਹੋਰ ਕੰਮ ਤੇ ਤੁਰਦੀ ਫਿਰਦੀ ਹੋਰ। ਵੀ ਇਹਨੂੰ ਕਿਹਾ ਸੀ ਮੈਂ ਛੱਡ ਕੇ ਆਈ ਕੁੜੀ ਨੂੰ, ਲੈ ਆਈ ਆ। ਉਹ ਇੱਕ ਮੂਰਾ ਬੈਠਾ ਅੰਦਰ, ਉਹ ਨੀ ਮੇਰੀ ਸੁਣਦਾ। ਦੇਖਾਂ ਉਹਨੂੰ ਵੀ ਜਾ ਕੇ। ਨਹੀਂ ਬੈਠਾ ਆ, ਤੈਨੂੰ ਤਾਂ ਕੋਈ ਕੰਮ ਕਾਰ ਹੈ ਨਹੀਂ ਬੈਠਣ ਤੁਸੀਂ ਬਾ।
ਕੀ ਕਰਾਂ ਹੁਣ, ਵਿਹਲਾ ਹੀ ਆ, ਕੀ ਕਰੀਏ ਹੁਣ ਫਿਰ?
ਨਹੀਂ ਮੇਰੀ ਗੱਲ ਸੁਣ, ਆ ਕਾਹਦਾ ਕੇਸ ਕੀਤਾ ਆ?
ਹਾਂਜੀ। ਨਾ ਕੇਸ ਤਲਾਕ ਦਾ ਕੀਤਾ ਆ, ਹੋਰ ਕਾਹਦਾ ਕੀਤਾ ਉਹਨੇ? ਤੈਨੂੰ ਪਤਾ ਨਹੀਂ ਇਸ ਗੱਲ ਦਾ?
ਮੈਨੂੰ ਤਾਂ ਪਤਾ ਆ, ਤੇਰੀ ਭੈਣ ਨੂੰ ਚੇਤਾ ਭੁੱਲ ਗਿਆ ਲੱਗਦਾ। ਮੈਂ ਉਹਨੂੰ ਸਮਝਾਇਆ ਸੀਗਾ ਵੀ ਕੁੜੀ ਨੂੰ ਉੱਥੇ ਛੱਡ ਕੇ ਆਈ, ਉਹ ਵੀ ਨਾਲ ਲੈ ਆਈ ਫੇਰ। ਆਪਣਾ ਤਾਂ ਰੋਟੀ ਪਾਣੀ ਮਸੀ ਚੱਲਦਾ ਸੀ, ਉੱਪਰ ਦੀ ਉਹ ਕੁੜੀ ਲੈ ਆਈ ਆਪਣੀ। ਨਿਆਣਾ ਸੌ ਚੀਜ਼ਾਂ ਮੰਗਦਾ, ਕਿੱਥੋਂ ਦੇਣੀਆਂ? ਉੱਪਰ ਦੀ ਤੂੰ ਵਿਹਲਾ। ਮੇਰੇ ਤੋਂ ਨਹੀਂ ਕਿਸੇ ਦੇ ਭਾਂਡੇ ਭੁੰਡੇ ਧੋ ਹੋਣੇ, ਤੈਨੂੰ ਮੈਂ ਪਹਿਲਾਂ ਦੱਸਤਾ।
ਉਹ ਚੱਲ ਕੋਈ ਗੱਲ ਨਹੀਂ, ਜੇ ਤਲਾਕ ਹੋ ਗਿਆ ਚਾਰ ਪੈਸੇ ਆਪਾਂ ਨੂੰ ਹੀ ਆਉਣੇ ਆ। ਕਿਸੇ ਉਹਨੂੰ ਦੋ ਰੋਟੀਆਂ ਦਿੰਦੇ ਆ, ਕੁੜੀ ਵੀ ਸਾਂਭ ਲਵਾਂਗੇ, ਫੇਰ ਕੀ ਹੋਇਆ?
ਤੁਹਾਨੂੰ ਕੀ ਪਤਾ ਕੁੜੀ ਕਿੰਨੀਆਂ ਐਲਤਾਂ ਕਰਦੀ ਸਾਰੀ ਦਿਹਾੜੀ। ਮੈਨੂੰ ਤਾਂ ਉਹਦੇ ਵੱਲ ਦੇਖ ਦੇਖ ਕੇ ਇੰਨਾ ਗੁੱਸਾ ਚੜਦਾ ਨਾ ਬਹੁਤ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਨਾ ਇੰਨਾ ਖਿੱਝ, ਨੋਟਾਂ ਦੀਆਂ ਥੱਦੀਆਂ ਤਾਂ ਆਪਾਂ ਨੂੰ ਹੀ ਆਉਣੀਆਂ, ਫੇਰ ਕੀ ਹੋਇਆ, ਕਰੀ ਜਾਣ ਦਿਲ ਤਾਂ।
ਤੈਨੂੰ ਤਾਂ ਕੱਲੇ ਪੈਸੇ ਦੱਸਦੇ ਆ, ਸਾਰੀ ਦਿਹਾੜੀ ਮੈਨੂੰ ਨੌਕਰ ਬਣਾਇਆ ਤੁਸੀਂ। ਪਹਿਲਾਂ ਤੈਨੂੰ ਰੋਟੀ ਪਾਣੀ ਦਿੰਦੀ ਸੀ, ਫਿਰ ਤੇਰੀ ਭੈਣ ਨੂੰ, ਹੁਣ ਕੁੜੀ ਆ ਗਈ। ਮੈਂ ਕਿਹਦੀਆਂ ਕਿਹਦੀਆਂ ਖੁਆਇਸ਼ਾਂ ਪੂਰੀਆਂ ਕਰਾਂ? ਮੇਰੇ ਤੋਂ ਨਹੀਂ ਹੁੰਦੇ ਇਹ ਕੰਮ।
ਆਹ ਕਿੱਦਾਂ ਖਲਾਰਾ ਪਾਇਆ ਤੂੰ ਕੁੜੀਏ? ਹੈ ਮੈਂ ਤੇਰੇ ਭਾ ਦੀ ਨੌਕਰਾਣੀ ਐ ਜਿਹੜਾ ਤੇਰਾ ਖਲਾਰਾ ਚੱਕਾਂ? ਤੈਨੂੰ ਅਕਲ ਉਕਲ ਦਿੱਤੀ ਕਿ ਨਹੀਂ ਦਿੱਤੀ ਕੋਈ? ਹੁਣ ਬੈਠੀ ਇੱਕ ਸੁੰਨ ਬੱਟਾ ਜਿਹਾ ਬਣ ਕੇ।
ਕੀ ਹੋ ਗਿਆ ਭਾਬੀ, ਕਾਹਤੋਂ ਰੌਲਾ ਪਾਇਆ?
ਹੋਣਾ ਕੀ, ਇਹਨੂੰ ਅਕਲ ਉਕਲ ਦਿੱਤੀ ਕਿ ਨਹੀਂ ਦਿੱਤੀ? ਕਿੱਦਾਂ ਖਲਾਰਾ ਪਾਇਆ ਆ?
ਭਾਬੀ ਭਲਾ ਨਿਆਣਿਆਂ ਵਾਲਾ ਘਰ ਆ, ਨਿਆਣੇ ਖਲਾਰਾ ਹੀ ਪਾਉਂਦੇ ਹੁੰਦੇ ਆ, ਹੋਰ ਕੀ ਕਰਦੇ ਹੁੰਦੇ ਆ? ਫੇਰ ਕੀ ਹੋਇਆ ਜੇ ਖਲਾਰਾ ਪਾ ਵੀ ਦਿੱਤਾ ਤਾਂ?
ਸੁੰਬਰ ਦੀ ਹੱਲੇ ਮੈਂ ਬਾਅਦ ਚ, ਪਹਿਲਾਂ ਖਲਾਰਾ ਪਾ ਦਿੰਦੀ ਇਹ। ਜੇ ਇੱਥੇ ਰਹਿਣਾ ਤਾਂ ਹਨਾ, ਇਹਨੂੰ ਸਮਝਾ ਕੇ ਰੱਖ, ਮੈਨੂੰ ਗੰਦਗੀ ਬਿਲਕੁਲ ਨਹੀਂ ਪਸੰਦ।
ਭਾਬੀ ਏਡਾ ਵੀ ਕੀ ਤੂਫਾਨ ਆ ਗਿਆ, ਫੇਰ ਕੀ ਹੋਇਆ ਜੇ ਕੁੜੀ ਨੇ ਖਲਾਰਾ ਪਾਤਾ ਤਾਂ? ਨਿਆਣੇ ਖਲਾਰਾ ਹੀ ਪਾਉਂਦੇ ਹੁੰਦੇ ਆ, ਹੋਰ ਕੀ ਕਰਦੇ ਹੁੰਦੇ ਆ?
ਦੇਖ, ਮੇਰਾ ਦਿਮਾਗ ਨਾ ਖਰਾਬ ਕਰ, ਹੋਰ ਤਾਂ ਤੂੰ ਕੋਈ ਕੰਮ ਕਾਰ ਕਰਨਾ ਨਹੀਂ, ਇਹਨੂੰ ਹੀ ਦੇਖ ਲੈ ਵੀ ਮੈਂ ਸਾਂਭ ਲਵਾਂ ਇਹਨੂੰ।
ਹੱਦ ਹੀ ਹੋ ਗਈ ਆ ਭਾਬੀ ਵਾਲੀ ਵੀ। ਭਾਬੀ ਕਿੱਦਾਂ ਬੋਲ ਕੇ ਗਈ, ਅੱਜ ਤਾਂ ਭਾਬੀ ਦਾ ਗੱਲ ਕਰਨ ਦਾ ਤਰੀਕਾ ਹੀ ਬਦਲ ਗਿਆ। ਇਹ ਤਾਂ ਮੇਰੀ ਕੁੜੀ ਨੂੰ ਕਦੀ ਇੱਦਾਂ ਬੋਲੀ ਨਹੀਂ, ਅੱਜ ਪਤਾ ਨਹੀਂ ਕੀ ਹੋਇਆ ਇਹਨੂੰ, ਕਿੰਨਾ ਕੁਛ ਕਹਿ ਦਿੱਤਾ। ਹਾਏ ਜੇ ਭਾਬੀ ਦੀ ਆਪਣੀ ਧੀ ਹੁੰਦੀ, ਉਹ ਖਲਾਰਾ ਪਾ ਦਿੰਦੀ, ਫਿਰ ਵੀ ਭਾਬੀ ਇੱਦਾਂ ਹੀ ਬੋਲਦੀ। ਸੱਚੀ ਕਿਹਾ ਆ, ਬਗਾਨੇ ਤਾਂ ਬਗਾਨੇ ਹੀ ਹੁੰਦੇ ਆ। ਅੱਜ ਭਾਬੀ ਨੇ ਮੇਰੀ ਧੀ ਨਾਲ ਤਾਂ ਬਗਾਨਿਆਂ ਵਾਲੀ ਕਰ ਦਿੱਤੀ ਹੈ ਨਾ। ਇਹਨਾਂ ਨੇ ਤਾਂ ਹੁਣੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ।